ਬਹੁਤ ਛੋਟੀ ਜੀ ਘਟਨਾ ਜੀ ਕਿ ਇਹ ਸੜਕ ਦੇ ਨਾਲ ਘਰ ਦੇ ਬਾਹਰ ਜਿਵੇਂ ਆਪਾਂ ਦੋ ਪੌਦੇ ਲਾ ਲਏ ਨੇ ਆ ਉਹਨਾਂ ਨੂੰ ਧੱਕੇ ਨਾਲ ਪਟਣ ਦਾ ਤੇ ਉਹਨਾਂ ਦੇ ਘਰ ਤੇ ਹਮਲਾ ਕਰਨ ਦਾ ਤੇ ਬਹੁਤ ਛੋਟੇ ਜਿਹੇ ਮਸਲੇ ਦੇ ਉੱਤੇ ਇੱਕ ਪੰਜਾਬ ਦੇ ਨੰਬਰਦਾਰ ਜੁਨੀਅਨ ਦੇ ਸਕੱਤਰ ਸਾਹਿਬ ਦੇ ਉੱਤੇ 295 ਦਾ ਪਰਚਾ ਕਰ ਦੇਣਾ ਤੇ ਇਹ ਬੜੀ ਮੰਦਭਾਗੀ ਘਟਨਾ ਪਿੰਡਾਂ ਨੂੰ ਢੜਿਆਂ ਢੜੇ ਬੰਦੀ ਵਿੱਚ ਵੰਡਿਆ ਜਾ ਰਿਹਾ ਤੇ ਸਾਡੀ ਤਾਂ ਸਿਰਫ ਕੱਲ ਇਹ ਸਾਰਾ ਦਿਨ ਥਾਣੇ ਬੈਠੇ ਰਹੇ ਉਹ ਕਹਿੰਦੇ ਯਾਰ ਤੁਸੀਂ ਜੋ ਕੁਝ ਮਰਜ਼ੀ ਕਰ ਲਓ ਅਸੀਂ ਕਹੇ ਵੀ ਸਾਨੂੰ ਫਿਰ ਮਜਬੂਰੀ ਮੀਡੀਆ 'ਚ ਜਾਣਾ ਪਊਗਾ ਉਹ ਕਹਿੰਦਾ ਜੋ ਕੁਝ ਮਰਜ਼ੀ ਕਰ ਲਓ ਤਾਂ ਮਜਬੂਰੀ 'ਚ ਅਸੀਂ ਇੱਥੇ ਖੜੇ ਆਂ ਉਹਦੇ ਚ ਜਿਹੜਾ ਪਿੰਕ ਪੱਗ ਵਾਲਾ ਬੰਦਾ ਉਹ ਆ ਹੁਣ ਮੌਜੂਦਾ ਸਰਪੰਚ ਦਾ ਹਸਬੈਂਡ ਤੇ ਜਿਹੜੇ ਬਜ਼ੁਰਗ ਨੇ 61 ਸਾਲ ਦੇ ਗੁਰਸਿੱਖ ਬੰਦੇ ਜਥੇਦਾਰ ਸਾਹਿਬ ਉਹ ਨੇ ਸਾਡੇ ਨੰਬਰਦਾਰ ਸਾਹਿਬ ਜਿਨ੍ਹਾਂ ਦੇ ਉੱਤੇ 295 ਦਾ ਹਾਲਾ ਕਿ ਉਹਨਾਂ ਦੇ ਗਾਤਰਾ ਪਾਇਆ ਹੋਇਆ ਗੁਰਸਿੱਖ ਬੰਦੇ ਨੇ ਕਦੇ ਉਹਨਾਂ ਨੇ ਦਾੜ੍ਹੀ ਨਹੀਂ ਰੰਗੀ ਜੇ ਦੂਸਰੇ ਬੰਦੇ ਨਹੀਂ ਦੇਖੋਗੇ ਉਹਨੇ ਦਾੜ੍ਹੀ ਕਰਲ ਵੀ ਕਰਾਈ ਹੋਈ ਆ ਤੇ ਡਾਇ ਵੀ ਕਰਦਾ ਉਹ ਤੇ ਉੱਥੇ ਕੋਈ ਵੀ ਤੁਸੀਂ ਦੇਖੋ ਜੇ ਕੋਈ ਪੰਚਾਇਤ ਉਹਦਾ ਕੰਮ ਆ ਤਾਂ ਉੱਥੇ ਕੋਈ ਵੀਡੀਓ ਹੋਣਾ ਚਾਹੀਦਾ ਉੱਥੇ ਕੋਈ ਸਕੱਤਰ ਹੋਣਾ ਚਾਹੀਦਾ ਉੱਥੇ ਮੌਕੇ ਦੀ ਸਰਪੰਚ ਹੋਣੀ ਚਾਹੀਦੀ ਉੱਥੇ ਮੌਕੇ ਦੀ ਕੋਈ ਮੈਂਬਰ ਹੋਣੀ ਚਾਹੀਦੀ ਆ ਮੈਂਬਰ ਸਾਹਿਬ ਤਾਂ ਇਹਨਾਂ ਦੇ ਨਾਲ ਨੇ ਉਹ ਤਾਂ ਸਿਰਫ ਇੱਕ ਧੱਕੇ ਨਾਲ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਵੀ ਕੱਲੀ ਲੇਡੀ ਆ ਇਹਦੇ ਹਸਬੰਡ ਹੈ ਨਹੀਂ ਬੱਚੇ ਬਾਹਰ ਨੇ ਤੇ ਜੇ ਇਹਨਾਂ ਨੂੰ ਕੋਈ ਬਚਾਉਣਾ ਆ ਤਾਂ ਉਹਦੇ ਤੇ 295 ਲਾ ਦਿਓ ਇਹਦਾ ਜਮੀਨ ਕਾਨੂੰਨ ਦਾ ਖੇਲ ਵਰਡ ਬਣਾ ਕੇ ਰੱਖਦਾ ਇਹਨਾਂ ਨੇ ਜੋ ਚਾਹੁੰਦੇ ਨੇ ਆਪਣੇ ਤਰੀਕੇ ਨਾਲ ਇਹ ਉਹਨੂੰ ਮੋੜ ਰਹੇ ਨੇ ਐਮ ਐਲ ਆਰ ਦੀ ਰਿਪੋਰਟ ਦੇ ਵਿੱਚ ਬਿਲਕੁਲ ਤਾਂ ਤੁਹਾਨੂੰ ਕਾਪੀ ਵੀ ਦਿੱਤੀ ਹੈ ਮੈਂ ਚੌਥੇ ਨੰਬਰ 'ਚ ਲਿਖਿਆ ਹੋਇਆ ਵੀ ਸਾਡੇ ਜਿਹੜੇ ਜੱਥੇਦਾਰ ਸਾਹਿਬ ਨੇ ਉਹਨਾਂ ਦੀ ਦਾੜ੍ਹੀ ਨੂੰ ਪਟਿਆ ਗਿਆ ਹਾਲਾਂਕਿ 295 ਮਿੰਨਾਂ ਤੇ ਲਾਤੀ ਹੁਣ ਅਸੀਂ ਐਸਐਸਪੀ ਸਾਹਿਬ ਕੋਲ ਜਾਣਾ ਤੇ ਅਸੀਂ ਬਿਲਕੁਲ ਸਿੱਧਾ ਜਿਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਥੋੜੇ ਕੋਲ ਸੀਸੀਟੀਵੀ ਫੁਟੇਜ ਆ ਉਹਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਆ ਜਿਹੜੀ ਐਐਮਐਲਆਰ ਰਿਪੋਰਟ ਉਹਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਡੀ ਕੁੜੀ ਨੂੰ ਤੇ ਉਹਨਾਂ ਨੇ ਬੈ ਟੱਚ ਕਰਿਆ ਇਹਦੇ ਤੇ ਦਰਸ਼ਨ ਤੇ ਪਰਚਾ ਹੋਣਾ ਚਾਹੀਦਾ 452 ਲਗਣੀ ਚਾਹੀਦੀ ਇਹਦੇ ਘਰੇ ਆ ਕਿ ਉਹਨਾਂ ਨੇ ਹਮਲਾ ਕਰਿਆ ਤੇ ਇਹ ਜੇ ਉਹ ਨਹੀਂ ਕਰਨਗੇ ਤਾਂ ਅਸੀਂ ਫਿਰ ਇਹ ਦਲਬੀ ਢੱਲੋਂ ਆ ਜੀ ਇਹਨਾਂ ਦਾ ਕੋਈ ਇੰਡਸਟਰੀ ਦਾ ਕੋਈ ਚੇਅਰਮੈਨ ਤੇ ਮੈਂ ਉਹਨੂੰ ਐਂ ਕਹਿਣਾ ਚਾਹਣਾ ਜੇ ਕੰਮ ਕਰਨੇ ਨੇ ਤਾਂ ਸ਼ੂਗਰ ਮਿਲ ਚਲਾ ਲਾ ਜਿਹੜੇ ਹਜ਼ਾਰਾਂ ਲੋਕਾਂ ਦਾ ਰੋਜ਼ਗਾਰ ਚਲਿਆ ਗਿਆ ਆ ਜਿਹੜੀਆਂ ਪਿੰਡਾਂ ਚ ਮਾੜੀਆਂ ਮਾੜੀਆਂ ਧੜੇਬੰਦੀਆਂ ਕਰਨ ਦਾ ਕੰਮ ਕਰ ਰਹੇ ਹੋਣਾ ਤੁਸੀਂ ਸਾਡੇ ਇੱਥੇ ਹਲਕੇ ਚ ਕਦੇ ਇਹੀ ਜੀ ਭਾਈਚਾਰਕ ਸਾਂਝ ਕਦੇ ਟੁੱਟੀ ਨਹੀਂ ਸੀ ਇਹ ਤੋੜ ਨਾ ਦਿਓ ਬਾਅਦ ਚ ਤੁਸੀਂ ਪਛਤਾਓਗੇ ਇਸ ਚੀਜ਼ ਨੂੰ ਲੈ ਕੇ ਬਲਜਿੰਦਰ ਕੌਰ ਕਿਹੜਾ ਪਿੰਡ ਕੀ ਮਾਮਲਾ ਪੂਰਾ ਦੱਸੋ ਬਲਜਿੰਦਰ ਕੌਰਿਆ ਪਿੰਡ ਮੇਰਾ ਚੰਗਲੀ ਆ ਮਾਮਲਾ ਤੇ ਇਹ ਆ ਕਿ ਮੇਰੇ ਦਰਾਂ ਮਰੇ ਬੂਟੇ ਸੀਗੇ ਬਹੁਤ ਵਧੀਆ ਢੰਗ ਨਾਲ ਮੈਂ ਬਣਾ ਕੇ ਲਾਏ ਹੋਏ ਸੀਗੇ ਤੇ ਉਹਨਾਂ ਨੂੰ ਜਦੋਂ ਉਹ ਇੱਕ ਦਿਨ ਪਹਿਲੋਂ ਵੀ ਆ ਕੇ ਮੇਰੇ ਨਾਲ ਉਹਨਾਂ ਨੇ ਮੈਨੂੰ ਧਮਕੀ ਜਿ ਦਿੱਤੀ ਚਲੋ ਆਪਾਂ ਅਨਗੋਰ ਕਰ ਦਿੱਤੀ ਦਰਸ਼ਨ ਸਿੰਘ ਸਰਪੰਚਨੀ ਦੇ ਘਰ ਵਾਲਾ ਜੀ ਜੀ ਪੰਚਾਇਤ ਨੇ ਨਹੀਂ ਉਹ ਪੰਚਾਇਤ ਨਹੀਂ ਹੈਗੀ ਨਾ ਕੋਈ ਮੈਂਬਰ ਆ ਕੁਛ ਨਹੀਂ ਹੈਗਾ ਉਹ ਫਿਰ ਬੜਕ ਸਾਈ ਮੈਂਬਰ ਨੇ ਇਹਨਾਂ ਦੇ ਵਾਰਡ ਦੇ ਸਰਪੰਚ ਨਹੀਂ ਤੇ ਘਰ ਵਾਲਾ ਆ ਮੈਂ ਉਹਨੂੰ ਕਿਹਾ ਪਿੱਛੇ ਡੈਗ ਚੁੱਕ ਕੇ ਆ ਡੈਗ ਉਹਨੇ ਚੁੱਕੇ ਨਹੀਂ ਤੇ ਮੈਂ ਵਿਆਹ-ਵਿਆਹ ਤੇ ਗਈ ਹੋਈ ਸੀ ਤੇ ਉਹਨੇ ਮਗਰੋਂ ਨਹੀਂ ਮੇਰੇ ਘਰ ਤੇ ਬਾਰ ਦਤ ਕਰਨ ਵਾਲਾ ਹਮਲਾਇ ਕਰਤਾ ਇੱਕ ਕਸਮ ਦਾ ਨਹੀਂ ਜੀ ਮੋਟੀ ਪੱਟਾਂ ਦਾ ਕਾਰਨ ਕਿ ਗਲੀ ਵਧ ਰਹੀ ਸੀ ਜਾਂ ਕੁਛ ਨਹੀਂ ਜੀ ਉਹ ਜਿਹੜੀ ਸੜਕਾਂ ਦੇ ਨਾਲ-ਨਾਲ ਪਾਉਂਦੇ ਨਹੀਂ ਪੱਕਾ ਕਰਦੇ ਆ ਉਹ ਤਾਂ ਮੈਂ ਆਲਰੇਡੀ ਪਹਿਲੋਂ ਹੀ ਪਹਿਲੋਂ ਜਦੋਂ ਸੜਕ ਬਣੀ ਆ ਮੇਰੇ ਉਦੋਂ ਵੀ ਪੱਟਦੇ ਉਹ ਤਾਂ ਚਲੋ ਸੜਕ ਚੌੜੀ ਬਣੀ ਕੋਈ ਦਿੱਕਤ ਨਹੀਂ ਹੁਣ ਉਹ ਡੇਢ ਕ ਫੁੱਟ ਜਗ੍ ਅਲਤ ਲੱਗਦਾ ਆ ਤੁਸੀਂ ਸਾਨੂੰ ਦੱਸ ਦਦਿਓ ਉਹਨਾਂ ਨੂੰ ਮੈਂ ਕਿਹਾ ਵੀ ਤੁਹਾਨੂੰ ਕੋਈ ਡਿੱਕਾ ਨਹੀਂ ਕੁਛ ਨਹੀਂ ਜੇ ਤੁਹਾਨੂੰ ਇਹ ਡਿੱਕਾ ਹੈ ਤੁਸੀਂ ਸਾਰੀਆਂ ਦੇਲੀਆਂ ਚਕਾ ਦੋ ਗੇਟਾ ਮੋਰਿਓ ਖਤਮ ਕਰ ਦੋ ਵੀ ਅਸੀਂ ਕੋਈ ਗੱਲ ਨਹੀਂ ਚੁੱਕ ਲਾਂਗੇ ਵੀ ਹੋਰ ਲੋਕਾਂ ਨੇ ਤੁਸੀਂ ਕੌਸ਼ਨ ਚੁੱਕ ਰਹੇ ਇੱਕ ਵਾਰਸ ਮੈਂ ਇੰਨਾ ਕਿਹਾ ਵੀ ਆਹ ਪਾਰਟੀ ਨਾਲ ਜੁੜੀ ਹੋਈਆਂ ਮੇਰੇ ਘਰੇ ਬੰਦਾ ਨਹੀਂ ਹੈਗਾ ਬੱਚੇ ਮੇਰੇ ਬਾਹਰ ਆ ਜੇ ਮੇਨਾਂ ਕੋਈ ਮਦਦ ਚ ਖੜਦਾ ਆ ਤੇ ਆ ਕੇ ਧੱਕਾ ਕਰਦੇ ਆ ਤੇ ਉਹ ਉਹਨਾਂ ਦੀਆਂ ਦਾੜੀਆਂ ਨੂੰ ਪਿੰਦੇ ਆ ਬਸ ਮੈਂ ਸਰਕਾਰ ਤੱਕ ਇਹੀ ਆਵਾਜ਼ ਆਪਦੀ ਪਹੁੰਚਾਉਣੀ ਚਾਹੁੰਦੀ ਆ ਕਿ ਮੈਨੂੰ ਇਨਸਾਫ ਮਿਲੇ ਲੰਬੜਦਾਰ ਦੇ ਨਜਾਇਜ਼ ਪਰਚਾ ਹੋਇਆ ਉਹਨੂੰ ਇਨਸਾਫ ਮਿਲੇ ਜੇ ਸਬੰਧ ਨੇ ਮੇਰੀ ਬਾਹ ਮਰੋੜੀ ਆ ਜਾਂ ਮੇਨਾਂ ਗਲਤ ਹਰਕਤ ਕੀਤੀ ਆ ਟੱਚ ਕੀਤਾ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਹੈਗੀ ਮੈਂ ਥਾਣੇ 'ਚ ਰਿਪੋਰਟ ਵੀ ਦਿੱਤੀ ਕੁਛ ਵੀ ਉਹਨਾਂ ਨੇ ਕੋਈ ਸੁਣਵਾਈ ਹੋਈ ਹੋਈ ਨਹੀਂ ਕੋਈ ਕਾਰਵਾਈ ਵੀ ਨਹੀਂ ਹੋਈ ਉਪਰਤੀ ਕੱਲ੍ਹ ਦੀ ਮੈਨੂੰ ਧਮਕੀਆਂ ਮਿਲਦੀਆਂ ਕਿ ਜਾਂ ਤੈਨੂੰ ਮਾਰਾਂਗੇ ਜਾਂ ਤੈਨੂੰ ਚਕਾਵਾਂਗੇ ਬੀ ਦੱਸੋ ਮੇਰੇ ਘਰੇ ਕੋਈ ਹੈ ਨਹੀਂ ਕਿ ਮੈਂ ਹਰ ਰੋਜ਼ ਕਿੱਥੇ ਜਾ ਸਕਦੀ ਨਹੀਂ ਕਾਰਨ ਬੂਟੀ ਬਣੇ ਸੀ ਜਾਂ ਵੀ ਹੋਰ ਪ੍ਰਾਣੀ ਕੋਈ ਨਹੀਂ ਜੀ ਪ੍ਰਾਣੀ ਤਾਂ ਕੋਈ ਨਹੀਂ ਹੈਗੀ ਵੀ ਇਹ ਬੂਟੇ ਸੀ ਜਾਂ ਬਸ ਸਰਪੰਚੀ ਦਾ ਸੀ ਇਹਨਾਂ ਨੂੰ ਵੀ ਸਾਡੀਆਂ ਇਹਨਾਂ ਨੇ 38 ਵੋਟਾਂ ਕੈਨਸਲ ਕਰਕੇ ਉੱਪਰੋਂ ਪ੍ਰੈਸ਼ਰ ਦੇ ਨਾਲ ਸਾਨੂੰ ਹਰਾ ਕੇ ਮਤਲ ਇਹਨਾਂ ਨੇ ਦੋ ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਆ 4 4:30 ਵਜੇ ਸਾਨੂੰ ਰਿਜ਼ਲਟ ਦਿੱਤਾ ਸਨ ਉਦੋਂ ਵੀ ਧੱਕਾ ਕੀਤਾ ਬਸ ਉਹ ਹੀ ਇਹਨਾਂ ਨੂੰ ਦਿੱਕਤ ਸੀ ਤੁਹਾਡੀ ਬਣ ਗਈ ਉਹ ਉੱਪਰ ਤੇ ਪੈ ਗਈ ਜਾਂ ਹਜੇ ਨਹੀਂ ਜੀ ਲੋਕਟਾ ਦਾ ਤਾਂ ਮਸਲਾ ਹੀ ਨਹੀਂ ਉਹ ਤਾਂ ਛੜ ਗਿਆ ਮੇਨ ਰੋਡ ਛੜ ਗਿਆ ਲੌਕ ਵਾਲੀ ਉਹਦੇ ਨਾਲ ਥੋੜੀ ਜਿਹੀ ਜਗ੍ਹਾ ਆ ਬਸ ਫੁੱਟ ਵੀ ਨਹੀਂ ਹੈਗੀ ਉੱਥੇ ਬਹੁਤ ਘਟਿਆ ਉਹ ਬਸ ਛੜਕ ਤੋਂ ਇੱਕ ਰਾ ਦਾ ਉੱਪਰ ਰੱਖ ਕੇ ਇਦਾਂ ਡੇਢ ਕ ਫੁੱਟ ਜਗ੍ਹਾ ਮੈਂ ਕਵਰ ਕੀਤੀ ਆ ਤੁਸੀਂ ਮੌਕੇ ਤੇ ਮੌਕਾ ਦੇਖ ਵੀ ਸਕਦੇ ਹਾਂ ਹਾਂ ਜੀ ਅਸੀਂ ਉੱਥੇ ਜਾ ਰਹੇ ਹਾਂ ਸਾਨੂੰ ਇਨਸਾਫ ਲਈ ਅਸੀਂ ਜਾ ਰਹੇ ਹਾਂ ਸਾਨੂੰ ਇਨਸਾਫ ਤੁਸੀਂ ਵੀ ਦਬਾਓ ਅਸੀਂ ਉਹਨਾਂ ਕੋਲ ਵੀ ਜਾਣੇ ਆ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਓ ਮੈਂ ਨੰਬਰ ਦਾ ਜਸਵੰਤ ਸਿੰਘ ਮੰਡਕਨੌਰ ਕਲਾਂ ਸੂਬਾ ਜੈਕਟਡ ਮੈਂਬਰ ਨੰਬਰ ਦਾ ਜੁਨੀਅਨ ਮੀਤ ਪ੍ਰਧਾਨ ਸ਼ੇਰਪੁਰ ਨੰਬਰ ਦਾ ਜੁਨੀਅਨ ਜੋ ਇਹ ਬਾਕਾ ਹੋਇਆ ਹੈ ਬਹੁਤ ਹੀ ਨੰਦਨਜੋਗ ਹੈ ਜੋ ਆਪ ਦੀ ਸਰਕਾਰ ਹੈ ਇਹ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ ਗੁੰਡਾਗਰਦੀ ਔਰ ਨਸ਼ਾ ਹੋਰ ਕੁਝ ਨਹੀਂ ਇਹਨਾਂ ਨੇ ਕੀਤਾ ਜਿਹੜਾ ਸਾਡੇ ਰਣਜੀਤ ਸਿੰਘ ਨਾਲ ਟੱਕਾ ਹੋਇਆ ਇਹ ਬਿਲਕੁਲ ਸਰਿਆਂ ਨਾਲ ਟੱਕਾ ਹੋਇਆ ਹੈ ਕਿਉਂਕਿ ਰਣਜੀਤ ਸਿੰਘ ਇੱਕ ਕਾਰਸਾਲ ਦੀ ਉਮਰ ਆ ਗੁਰਸਿੱਖ ਬੰਦੇ ਨੇ ਉਹ ਸਾਡੇ ਨਾਲ ਸੂਬਾ ਖਸ਼ਾਂਚੀ ਨੇ ਨੰਬਰ ਦਾ ਦੁਨੀਆ ਦੇ ਵਿੱਚ ਪੂਰੇ ਹੀ ਸਿਆਣੇ ਔਰ ਸੂਝਵਾਨ ਬੰਦੇ ਨੇ ਕਿਉਂਕਿ ਜੇ ਉਹ ਭੈਣ ਦੀ ਮਦਦ ਕਰਨ ਪਹੁੰਚੇ ਨੇ ਇਹ ਨਹੀਂ ਹੈਗਾ ਵੀ ਕੋਈ ਆਮ ਬੰਦਾ ਆ ਕੇ ਜਾਂ ਸਾਡੇ ਨੰਬਰਦਾਰ ਦੀ ਦਾੜੀ ਪਟਲੇ ਜਾਂ ਕੋਈ ਨੰਬਰਦਾਰ ਨੂੰ ਮਾਰਾ ਚੰਗਾ ਬੋਲੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਕਾਰਵਾਈ ਜਿਹੜੀ ਹੋਰ ਬੰਦੇ ਦੇ ਉੱਤੇ ਹੁੰਦੀ ਹੈ ਉਹ ਕਰੇ ਜੇ ਉਹਨਾਂ ਨੇ ਕਾਰਵਾਈ ਨਾ ਕਰੀ ਤਾਂ ਅਸੀਂ ਆਪਣੀ ਜੁਨੀਅਨ ਵੱਲੋਂ ਔਰ ਜਿੰਨੇ ਵੀ ਪੰਜਾਬ ਦੇ ਨੰਬਰਦਾਰ ਨੇ ਅਸੀਂ ਬਹੁਤ ਵੱਡਾ ਸੰਘਰਸ਼ ਰਚਾਂਗੇ ਅਸੀਂ ਇਹਦਾ ਪੂਰਾ ਇਨਸਾਫ ਲੈ ਕੇ ਹਟਾਂਗੇ ਕਿਉਂਕਿ ਪ੍ਰਸ਼ਾਸਨ ਨੂੰ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਤੁਸੀਂ ਹ ਤੁਰੀ ਦੇ ਵਿੱਚ ਬਹਾਏ ਨੇ ਨਾ ਤੁਸੀਂ ਤੁਰੀ ਦਾ ਕਹੇ ਛੋਡਾ ਤੁਸੀਂ ਇੱਥੋਂ ਮੁੱਖ ਮੰਤਰੀ ਬਣਿਓ ਤੁਰੀ ਦੇ ਵਿੱਚੋਂ ਅਸੀਂ ਛੋਟੀ ਮਦਦ ਕਰੀਆ ਪੂਰੀ ਠੋਕ ਕੇ ਕਿਉਂਕਿ ਹੁਣ ਤੁਸੀਂ ਇਹ ਨਹੀਂ ਚਾਹਨਾ ਕਰਾਉ ਕਿ ਧੂਰੀ ਦੇ ਵਿੱਚ ਗੁੰਡਾਗਰਦੀ ਕਿਤੇ ਚੋਰੀਆਂ ਕਿਤੇ ਨਸ਼ਾ ਕਿਤੇ ਕੁਛ ਕਿਸੇ ਦਾ ਲੋਹਾ ਚੱਕਿਆ ਜਾਂਦਾ ਬਹੁਤ ਕੁਝ ਹੁੰਦਾ ਮੁਖਵੰਤੀ ਸਾਹਿਬ ਤੁਸੀਂ ਆ ਕੇ ਇੱਕ ਵਾਰ ਆਪਣੇ ਇਲਾਕੇ ਦੀ ਆ ਕੇ ਸਾਰਤਾ ਲਓ ਆ ਇੱਕ ਗੁਰਸਿੱਖ ਬੰਦੇ ਦੇ ਉੱਤੇ ਧੱਕਾ ਹੋ ਰਿਹਾ ਉਹ ਬੰਦਾ ਹੈ ਜਿਹੜਾ ਦਾੜੀ ਹੋ ਰੱਖਦਾ ਛੱਲੇ ਉਹ ਪਾੜੀ ਚ ਪਾ ਕੇ ਲੱਗਦਾ ਔਰ ਪਿੰਡ ਦੇ ਵਿੱਚ ਜਾ ਕੇ ਦੇਖੋ ਪਿੰਡ ਦੇ ਲੋਕਾਂ ਤੋਂ ਪੁੱਛੋ ਬੰਦੇ ਦੀ ਜੀ ਆ ਕੇ ਵੀ ਕੀ ਪੋਜੀਸ਼ਨ ਹੈ ਕਿ ਅਸੀਂ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਔਰ ਜੋ ਇਸ ਨਾਲ ਦੇ ਉੱਤੇ ਮੰਨਦੀ ਆ ਕਾਰਵਾਈ ਕਾਰਵਾਈ ਕੀਤੀ ਜਾਵੇ ਜੇ ਇਹਨਾਂ ਨੇ ਇਹ ਕਾਰਵਾਈ ਨਾ ਕੀਤੀ ਤਾਂ ਅਸੀਂ ਜੂਨੀਅਨ ਵੱਲੋਂ ਪੰਜਾਬ ਜੂਨੀਅਨ ਗਵਾਲਬ ਗਰੁੱਪ ਵੱਲੋਂ ਅਸੀਂ ਵੱਡਾ ਸੰਘਰਸ਼ ਰਚਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੱਛੇ ਨਹੀਂ ਹਟਾਂਗੇ ਇਹਦਾ ਇਨਸਾਫ ਲੈ ਕੇ ਆਟਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਵਿੱਚ ਇਹ ਸੀਗਾ ਜੀ ਜਿਹੜਾ ਚਾਂਗਲੀ ਵਿਖੇ ਪਰਚਾ ਹੋਇਆ ਉਸ ਸਰਪੰਚ ਦੇ ਘਰ ਵਾਲਾ ਇੱਕ ਲੇਡੀ ਸੀ ਉਹਦੇ ਸਾਰੀ ਜਗ੍ਹਾ ਜਿਹੜੀ ਫਿਰਨੀ ਦੀ ਹੈ ਦੇ ਉਥੇ ਸੀਮਿੰਟ ਪਵਾਰੇ ਸੀਗੇ ਤੇ ਉਹ ਉਥੋਂ ਰੋਕ ਰਹੇ ਸੀਗੇ ਇਹ ਰੋਕਣ ਤੋਂ ਬਾਅਦ ਜਿਹੜਾ ਨੰਬਰਦਾਰ ਆ ਉਹ ਆ ਕੇ ਉਹਦੇ ਪੱਖ 'ਚ ਖੜ ਗਿਆ ਜਿਹੜੀ ਦੇ ਇਹ ਉਥੇ ਇਹਦਾ ਝਗੜਾ ਹੋ ਗਿਆ ਸਰਪੰਚ ਨਾਲ ਮਤਲਬ ਸਰਪੰਚ ਦੀ ਦੇ ਘਰ ਵਾਲੇ ਨਾਲ ਝਗੜਾ ਹੈ ਉਹਦੀ ਸਾਡੇ ਕੋਲ ਐਮਐਲਆਰ ਆਈ ਸੀ ਐਮਐਲਆਰ ਤੋਂ ਬਾਅਦ ਅਸੀਂ ਪਰਚਾ ਦਰਜ ਕਰਤਾ ਪਰਚਾ ਦਰਜ ਕਰਨ ਤੋਂ ਬਾਅਦ ਤਫतीश ਚੱਲੀ ਹੈ ਜੋ ਵੀ ਅਗਲੀ ਕਾਰਵਾਈ ਹੋਣੀ ਹੈ ਉਹ ਇਹ ਕੈਰੇ ਨਵੇਂ ਦੂਜੀ ਤਰ ਤੇ ਵੀ ਪਰਚਾ ਬੀ ਡਾਕਟਰੀ ਰਿਪੋਰਟ ਦੇ ਵਿੱਚ ਆਇਆ ਵੀ ਐਮਲਰ ਦੇ ਮੁਤਾਬਕ ਉਹ ਬਾਅਦ ਦੇ ਵਿੱਚ ਦਾਖਲ ਹੋਇਆ ਉਹਦੀ ਐਮਲਰ ਆਈ ਹੈ ਉਹਦੀ ਸਿਰਫ ਟਪਾਈ ਹੋਈ ਹੈ ਪਰ ਪਹਿਲਾਂ ਜਿਹੜਾ ਕੀਤਾ ਉਹ ਨੰਬਰਦਾਰ ਨੇ ਉਹਦੇ ਨਾਲ ਝਗੜਾ ਕੀਤਾ